ਕੀ ਹੋਇਆ ਸੀ ਚਾਰ ਸਾਲ ਪਹਿਲਾਂ ਜਿਹੜਾ ਪਾਸਟਰ ਬਜਿੰਦਰ ਦੇ ਨਾਲ ਤੁਹਾਡਾ ਵੀ ਮਾਮਲਾ ਭਖਿਆ ਸੀ, ਕਾਫੀ ਸੁਰਖੀਆਂ ਦੇ ਵਿੱਚ ਰਿਹਾ, ਕਾਫੀ ਝੜਪ ਵੀ ਹੋਈ ਸੀ?
ਜੀ ਲਾਗ ਸਾਡੀ ਜ਼ਮੀਨ ਤੇ ਜੀ ਅਠਾਰਾਂ ਵਿਸਵੇ ਜੀ, ਉਹ ਵੀ ਇਹਨਾਂ ਨੇ ਦੱਬਣੇ ਦੀ ਕੋਸ਼ਿਸ਼ ਕਰੀ ਹੈ ਜੀ। ਸਾਨੂੰ ਮਿਣਤੀ ਕਰਾ ਕੇ ਇਹ ਛੱਡਣੀ ਨਹੀਂ ਚਾਹੁੰਦੇ ਜੀ। ਉਹਦੇ ਕਰਕੇ ਜੀ ਅਸੀਂ ਵੀ ਜਦ ਕਣਕ ਵੱਢਣ ਲੱਗੇ, ਜਦ ਵੀ ਇਹਨਾਂ ਨੇ ਸਾਡੀ ਗੱਲ ਹਮਾਲਾ ਹਮਾਲਾ ਕਰਿਆ ਜੀ ਇਹਨਾਂ ਨੇ।
ਪਾਸਟਰ ਬਜਿੰਦਰ ਉਸ ਸਮੇਂ ਮੌਜੂਦ ਸੀ ਹਮਲੇ ਦੇ ਵਿੱਚ ਜਦੋਂ ਤੁਹਾਡੇ ਨਾਲ ਝੜਪ ਹੋਈ ਹੈ, ਜਾਂ ਉਹਦੇ ਬਾਉਂਸਰ ਸੀ ਇਕੱਲੇ?
ਨਹੀਂ, ਬਾਉਂਸਰ ਵੀ ਤੇ ਉਹ ਵੀ ਮੌਜੂਦ ਤਾਂ ਜੀ।
ਜ਼ਮੀਨ ਵੀ ਤੁਹਾਡੀ ਹੈ, ਤੁਹਾਨੂੰ ਰੋਕ ਰਿਹਾ ਸੀ?
ਉਹ ਸਾਨੂੰ ਇਹ ਰੋਕ ਲਿਆ ਜੀ ਰਾਤ ਨੂੰ ਜੀ ਇਹਨਾਂ ਨੇ ਜੀ।
ਜ਼ਮੀਨ ਤੁਹਾਡੇ ਨਾਮ ਹੈ?
ਹਾਂਜੀ, ਨਾਮ ਹੈ ਜੀ ਸਾਡੇ ਜੀ।
ਪਰ ਤੁਹਾਨੂੰ ਆਪਣੀ ਜ਼ਮੀਨ ਦੀ ਉਹ ਨਿਸ਼ਾਨਦੇਹੀ ਲੈਣੀ ਪੈ ਰਹੀ ਹੈ, ਆਪਣੀ ਜ਼ਮੀਨ ਪਿੱਛੇ ਲੜਨਾ ਪੈ ਰਿਹਾ?
ਹਾਂਜੀ, ਆਪਣੀ ਜ਼ਮੀਨ ਪਿੱਛੇ ਸਾਨੂੰ ਲੜਨਾ ਪੈਂਦਾ ਜੀ।
ਕੇਸ ਪਾਇਆ, ਕੋਈ ਧਮਕੀਆਂ ਜਾਂ ਕੋਈ ਲਾਲਚ ਦਿੱਤਾ ਗਿਆ, ਕੋਈ ਇਸ ਤਰੀਕੇ ਦੀ ਪਹੁੰਚ ਕੀਤੀ ਤੁਹਾਡੇ ਤੱਕ?
ਨਹੀਂ ਜੀ, ਸਾਨੂੰ ਕੋਈ ਧਮਕੀਆਂ ਇਹਨਾਂ ਨੇ ਦਿੱਤੀਆਂ ਜੀ ਜ਼ਰੂਰ ਜੀ।
ਕੋਰਟ ਦਾ ਫੈਸਲਾ ਤੁਹਾਡੇ ਹੱਕ 'ਚ ਹੈ?
ਹਾਂਜੀ, ਸਾਡੇ ਹੱਕ ਮਾ ਆਇਆ ਜੀ ਇਹ।
ਕਿਸਾਨਾਂ ਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਸ ਤਰੀਕੇ ਨਾਲ ਜ਼ਮੀਨ ਦੱਬੀ ਹੋ ਸਕਦੀ ਹੈ, ਕਿਉਂਕਿ ਹੁਣ ਤਾਂ ਬੜੌਦੀ ਟੋਲ ਪਲਾਜ਼ੇ ਤੱਕ ਤੱਕ ਵੀ ਨਾ ਡੇਰਾ ਬਣ
ਬਹੁਤ ਹੀ ਹੋਰ ਦੀ ਵੀ ਦੱਬੀ ਵੀ ਸੁਣਦੇ ਹਾਂ ਜੀ ਅਸੀਂ, ਲਾਗਾਂ ਵੀ ਦੱਬੀ ਵੀ, ਪਹਿਲਾਂ ਵੀ ਲੰਬੜਦਾਰਨੀ ਦੀ ਵੀ, ਉਹਦੀ ਵੀ ਦੱਬੀ ਵੀ ਹੈ ਜੀ।
ਜਿੰਨੇ ਵੀ ਪੱਤਰਕਾਰਾਂ ਦੇ ਫੋਨ ਖੋਲੇ, ਉਸੇ ਸਮੇਂ ਹਿੰਮਤ ਸਿੰਘ ਐਸਐਚਓ ਸੀ ਬਲਾਕ ਮਾਜਰੀ।
ਬੀਤੇ ਦਿਨਾਂ ਤੋਂ ਪਾਸਟਰ ਬਜਿੰਦਰ ਦਾ ਮਾਮਲਾ ਭਖਿਆ ਹੋਇਆ ਹੈ। ਬੂਥਗੜ੍ਹ ਬੜੌਦੀ ਟੋਲ ਪਲਾਜ਼ਾ ਦੇ ਨਜ਼ਦੀਕ ਜੋ ਪਾਸਟਰ ਬਜਿੰਦਰ ਚਰਚ ਲਗਾਉਂਦਾ ਸੀ, ਜਿਸ ਦੇ ਵਿੱਚ ਕਿ ਹਜ਼ਾਰਾਂ ਲੱਖਾਂ ਸ਼ਰਧਾਲੂ ਉਹਨਾਂ ਦੇ ਆਉਂਦੇ ਸੀ। ਦੱਸ ਦਿੰਦੇ ਆ ਕਿ ਇੱਕ ਕੁੜੀ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਲਜ਼ਾਮ ਲਗਾਏ ਸੀ ਪਾਸਟਰ ਬਜਿੰਦਰ ਦੇ ਉੱਤੇ ਕਿ ਪਾਸਟਰ ਬਜਿੰਦਰ ਨੇ ਉਹਦਾ ਰੇਪ ਕੀਤਾ ਹੈ। ਮਾਮਲਾ ਕਾਫੀ ਸਾਲ ਚੱਲਦਾ ਰਿਹਾ ਤਾਂ ਅੱਜ ਮਾਣਯੋਗ ਅਦਾਲਤ ਨੇ ਪਾਸਟਰ ਬਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਸਾਰੀ ਉਮਰ ਜੇਲ੍ਹ ਦੇ ਵਿੱਚ ਪਾਸਟਰ ਬਜਿੰਦਰ ਰਹੇਗਾ। ਇੱਕ ਲੱਖ ਰੁਪਇਆ ਜੁਰਮਾਨਾ ਵੀ ਦੱਸਿਆ ਜਾ ਰਿਹਾ ਕਿ ਪਾਸਟਰ ਬਜਿੰਦਰ ਦੇ ਉੱਤੇ ਮਾਨਯੋਗ ਅਦਾਲਤ ਨੇ ਲਗਾਇਆ। ਦੱਸ ਦਿੰਦੇ ਹਾਂ ਕਿ ਬੂਥਗੜ੍ਹ ਜਦੋਂ ਚਰਚ ਸੀ ਤਾਂ ਬੂਥਗੜ੍ਹ ਚਰਚ ਦੇ ਵਿੱਚ ਚਾਰ ਸਾਲ ਪਹਿਲਾਂ, ਤੁਹਾਨੂੰ ਯਾਦ ਹੋਏਗਾ, ਚਾਰ ਸਾਲ ਪਹਿਲਾਂ ਇੱਕ ਝੜਪ ਜਿਹੜੀ ਕਿਸਾਨਾਂ ਦੇ ਨਾਲ ਪਾਸਟਰ ਬਜਿੰਦਰ ਦੇ ਜੋ ਰੱਖੇ ਹੋਏ ਬਾਉਂਸਰ ਨੇ, ਪਾਸਟਰ ਬਜਿੰਦਰ ਖੁਦ ਉਸ ਝੜਪ ਦੇ ਵਿੱਚ ਦੱਸਿਆ ਕਿ ਮੌਜੂਦ ਸੀ। ਜਿਸ ਸਮੇਂ ਮਾਮਲਾ ਭਖਿਆ ਸੀ ਤਾਂ ਕਾਫੀ ਜਿਹੜਾ ਖੂਨ ਵੀ ਡੁੱਲਿਆ ਸੀ ਸੜਕਾਂ ਦੇ ਉੱਤੇ, ਕਾਫੀ ਜਿਹੜੀ ਭੰਨਤੋੜ ਵੀ ਹੋਈ ਸੀ ਵਹੀਕਲਾਂ ਦੀ, ਤੇ ਨਾਲ ਦੀ ਨਾਲ ਇੱਕ ਕਿਸਾਨ ਦੀ ਜ਼ਮੀਨ ਨੂੰ ਲੈ ਕੇ ਮਾਮਲਾ ਭਖਿਆ ਸੀ। ਜਦੋਂ ਕਿਸਾਨ ਆਪਣੀ ਕਣਕ ਦੀ ਕਟਾਈ ਸਮੇਂ ਦੀ ਗੱਲ ਹੈ, ਤਾਂ ਉਹ ਕਿਸਾਨ ਸਾਡੇ ਨਾਲ ਹੈ ਜੋ ਚਾਰ ਸਾਲ ਪਹਿਲਾਂ ਜਿਹਦੇ ਨਾਲ ਪਾਸਟਰ ਬਜਿੰਦਰ ਦਾ ਮਾਮਲਾ ਭਖਿਆ ਸੀ। ਸਭ ਤੋਂ ਪਹਿਲਾਂ ਜੀ ਕੀ ਨਾਮ ਹੈ ਜੀ, ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਬੂ- ਪਿੰਡ ਬੂਥਗੜ੍ਹ ਹੈ ਜੀ, ਮੇਰਾ ਨਾਮ ਲਖਮੀਰ ਸਿੰਘ ਹੈ ਜੀ।
ਕੀ ਹੋਇਆ ਸੀ ਚਾਰ ਸਾਲ ਪਹਿਲਾਂ ਜਿਹੜਾ ਪਾਸਟਰ ਬਜਿੰਦਰ ਦੇ ਨਾਲ ਤੁਹਾਡਾ ਵੀ ਮਾਮਲਾ ਭਖਿਆ ਸੀ, ਕਾਫੀ ਸੁਰਖੀਆਂ ਦੇ ਵਿੱਚ ਰਿਹਾ, ਕਾਫੀ ਝੜਪ ਵੀ ਹੋਈ ਸੀ, ਤਾਂ ਕੀ ਸੀ ਪੂਰਾ ਮਾਮਲਾ ਦੱਸ ਦਿਓ।
ਇਹਨਾਂ ਨੇ ਜੀ ਲਾਗ ਸਾਡੀ ਜ਼ਮੀਨ ਤੇ ਜੀ ਅਠਾਰਾਂ ਵਿਸਵੇ ਜੀ, ਉਹ ਵੀ ਇਹਨਾਂ ਨੇ ਦੱਬਣੇ ਦੀ ਕੋਸ਼ਿਸ਼ ਕਰੀ ਹੈ ਜੀ। ਉਹਦੀ ਜੀ ਫਿਰ ਅਸੀਂ ਤਕਸੀਮ ਕਰਾਈ ਹੈ ਜੀ। ਹੁਣ ਵੀ ਉਹਦੀ ਸਾਨੂੰ ਮਿਣਤੀ ਕਰਾ ਕੇ ਇਹ ਛੱਡਣੀ ਨਹੀਂ ਚਾਹੁੰਦੇ ਜੀ। ਉਹਦੇ ਕਰਕੇ ਜੀ ਅਸੀਂ ਵੀ ਜਦ ਕਣਕ ਵੱਢਣ ਲੱਗੇ, ਜਦ ਵੀ ਇਹਨਾਂ ਨੇ ਸਾਡੀ ਗੱਲ ਹਮਾਲਾ ਹਮਾਲਾ ਕਰਿਆ ਜੀ ਇਹਨਾਂ ਨੇ, ਉਹ ਲੜਾਈ ਝਗੜਾ ਕਰਿਆ ਜੀ, ਗੋਲੀ ਗਲਾਚ ਵੀ ਕਰਿਆ ਜੀ ਇਹਨਾਂ ਨਾਲ, ਬਸ ਸੱਟਾਂ ਵੀ ਵੱਜੀਆਂ ਜੀ ਸਾਡਾ ਜੀ ਜਦ ਕਾਫੀ ਜੀ। ਉਹਦੇ ਬਾਅਦ ਹੁਣ ਵੀ ਇਹ ਜਦ ਮਿਣਤੀ ਕਰਾਉਣ ਜਾਂਦੇ ਜੀ ਅਸੀਂ, ਸਾਨੂੰ ਇਹ ਕਦੇ ਅ, ਕਹਿੰਦੇ ਨੇ ਅੱਜ ਨਹੀਂ ਕਰਾਉਣੀ ਜੀ, ਕੱਲ੍ਹ ਕਰਾਉਣੀ, ਕੱਲ੍ਹ ਨਹੀਂ ਕਰਾਉਣੀ, ਅੱਜ। ਹੁਣ ਅਸੀਂ ਮੁੱਲਾਂਪੁਰ ਡੀਐਸਪੀ ਦੇ ਗ- ਗਈ ਵੀ ਸਾਡਾ ਜੀ ਦਰਖਾਸਤ। ਉਹਦੇ ਬਾਅਦ ਜਦ ਕੰਨਗੋਪਾ ਆਊ ਵੀ ਜੀ ਦੁਬਾਰਾ, ਹੁਣ ਉਹਦੇ ਬਾਅਦ ਦੁਬਾਰਾ ਫਿਰ ਟਾਈਮ ਰੱਖਣਾ ਇਹਨਾਂ ਨਾਲ। ਹੁਣ ਦੇਖਦੇ ਜੀ ਇਹ ਕਦ ਕਰਾਉਂਦੇ ਆ ਜੀ। ਟੀਨਾ ਕ- ਖੁਦ ਕੰਧਾਂ ਵੀ ਸਾਡੇ ਮਾ ਹੋਈਆਂ ਵੀ, ਟੀਨਾਂ ਵੀ ਉੱਥੇ ਜਾ ਕੇ ਮੌਕੇ 'ਤੇ ਜਾ ਕੇ ਦੇਖ ਸਕਦੀ ਹੈ ਸਰਕਾਰ, ਉਹ ਕ- ਸਾਡੇ ਖੇਤ ਦੇ ਵਿੱਚ ਲੱਗੀਆਂ ਹੋਈਆਂ ਜੀ।
ਪਾਸਟਰ ਬਜਿੰਦਰ ਉਸ ਸਮੇਂ ਮੌਜੂਦ ਸੀ ਹਮਲੇ ਦੇ ਵਿੱਚ ਜਦੋਂ ਤੁਹਾਡੇ ਨਾਲ ਝੜਪ ਹੋਈ ਹੈ, ਜਾਂ ਉਹਦੇ ਬਾਉਂਸਰ ਸੀ ਇਕੱਲੇ?
ਹਾਂਜੀ ਹਾਂਜੀ ਨਹੀਂ, ਬਾਉਂਸਰ ਵੀ ਤੇ ਉਹ ਵੀ ਮੌਜੂਦ ਤਾ ਜੀ।
ਮੌਜੂਦ ਸੀ।
ਹਾਂਜੀ, ਮੌਜੂਦ ਤਾ ਜੀ। ਉਧਰ ਉਹਨਾਂ ਦਾ ਪ੍ਰੋਗਰਾਮ ਤਾ ਜੀ ਐਤਵਾਰ ਦਾ ਜੀ।
ਹੂੰ
ਅਸੀਂ ਤਾਂ ਆਪਣੀ ਕਣਕ ਕੱਟਣ ਲੱਗੇ ਤੇ ਜੀ, ਉਹਦੇ ਬਾਅਦ ਤਾਂ ਇਹਨਾਂ ਨੇ ਬੰਦੇ ਭੇਜੇ ਜੀ, ਆਪ ਵੀ ਆਇਆ ਜੀ ਇਹ ਖੁਦ।
ਹਾਂਜੀ, ਕੀ ਬੋਲਿਆ ਫਿਰ ਆਣ ਕੇ?
ਹਾਂਜੀ, ਇਹ ਕਹਿੰਦੇ ਕਹਿੰਦੇ ਜੀ ਇਸ ਜਗ੍ਹਾ ਸਾਡੀ ਹੈ ਜੀ, ਇਹ ਕਣਕ ਨਹੀਂ ਤਾਂ ਕੱਟਣ ਦਿੰਦਾ ਜੀ ਸਾਡੀ ਇਹ ਰਾਤ ਨੂੰ ਜੀ।
ਕੀ ਬੋਲਿਆ ਸੀ ਪਾਸਟਰ ਬਜਿੰਦਰ?
ਫਿਰ ਉਹ ਉਹ ਸਾਨੂੰ ਇਹ ਰੋਕ ਲਿਆ ਜੀ ਰਾਤ ਨੂੰ ਜੀ ਇਹਨਾਂ ਨੇ ਜੀ।
ਅੱਛਾ, ਜ਼ਮੀਨ ਵੀ ਤੁਹਾਡੀ ਹੈ, ਤੁਹਾਨੂੰ ਰੋਕ ਰਿਹਾ ਸੀ। ਹੂੰ ਉਹ ਜ਼ਮੀਨ ਤੁਹਾਡੇ ਨਾਮ ਹੈ, ਪਰ ਤੁਹਾਨੂੰ ਆਪਣੀ ਜ਼ਮੀਨ ਦੀ ਨਿਸ਼ਾਨਦੇਹੀ ਲੈਣੀ ਪੈ ਰਹੀ ਹੈ, ਆਪਣੀ ਜ਼ਮੀਨ ਪਿੱਛੇ ਲੜਨਾ ਪੈ ਰਿਹਾ।
ਹਾਂਜੀ, ਨਾਮ ਹੈ ਜੀ ਸਾਡੇ ਜੀ। ਹਾਂਜੀ, ਆਪਣੀ ਜ਼ਮੀਨ ਪਿੱਛੇ ਸਾਨੂੰ ਲੜਨਾ ਪੈਂਦਾ ਜੀ, ਫਿਰ ਵੀ ਆ ਸਾਡੀ ਜ਼ਮੀਨ ਛੱਡ ਨਹੀਂ ਰਹੇ ਜੀ। ਨਾਲੇ ਸਾਡੇ ਨਾਂ ਲੱਗੀ ਵੀ ਹੈ ਜੀ, ਸਾਰਾ ਕੁਝ ਹੋ ਗਿਆ ਜੀ, ਹੁਣ ਤਕਸੀਮਾਂ ਜੀ ਉਹ ਵੀ।
ਜਦੋਂ ਤੁਸੀਂ ਕੇਸ ਪਾਇਆ, ਕੋਈ ਧਮਕੀਆਂ ਜਾਂ ਕੋਈ ਲਾਲਚ ਦਿੱਤਾ ਗਿਆ, ਕੋਈ ਇਸ ਤਰੀਕੇ ਦੀ ਪਹੁੰਚ ਕੀਤੀ ਤੁਹਾਡੇ ਤੱਕ?
ਨਹੀਂ ਜੀ, ਸਾਨੂੰ ਕੋਈ ਧਮਕੀਆਂ ਇਹਨਾਂ ਨੇ ਦਿੱਤੀਆਂ ਜੀ ਜ਼ਰੂਰ ਜੀ, ਵੀ ਅਸੀਂ ਛੱਡਣੀ ਨਹੀਂ ਹੈਗੀ ਜੀ। ਲਾਲਚ ਲੁਲਚ ਉਹ ਨਹੀਂ ਦੇਖਣਾ ਜੀ, ਉਹ ਧਮਕੀਆਂ ਜ਼ਰੂਰ ਦਿੱਤੀਆਂ ਜੀ ਇਹਨਾਂ ਨੇ ਵੀ ਅਸੀਂ ਹੋਣ ਨਹੀਂ ਦੇਣਾ ਫਲਾਣਾ। ਅਸੀਂ ਕੋਰਟ ਰਾਹੀਂ ਜੀ ਫਿਰ ਉਹ ਕਰਿਆ ਜੀ ਆਪਣਾ ਕੋਰਟ।
ਕੋਰਟ ਦਾ ਫੈਸਲਾ ਤੁਹਾਡੇ ਹੱਕ 'ਚ ਹੈ?
ਹਾਂਜੀ, ਸਾਡੇ ਹੱਕ ਮਾ ਆਇਆ ਜੀ ਇਹ।
ਅੱਛਾ, ਹੋਰ ਵੀ ਕਿਸਾਨਾਂ ਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਸ ਤਰੀਕੇ ਨਾਲ ਜ਼ਮੀਨ ਦੱਬੀ ਹੋ ਸਕਦੀ ਹੈ, ਕਿਉਂਕਿ ਹੁਣ ਤਾਂ ਬੜੌਦੀ ਟੋਲ ਪਲਾਜ਼ੇ ਤੋਂ ਤੱਕ ਵੀ ਨਾ ਡੇਰਾ ਬਣ ਗਿਆ।
ਹੁਣ ਵੀ ਦੱਬੀ ਵੀ ਤਾਂ ਬਹੁਤ ਹੀ, ਹੋਰ ਦੀ ਵੀ ਦੱਬੀ ਵੀ ਸੁਣਦੇ ਹਾਂ ਜੀ ਅਸੀਂ, ਲਾਗਾਂ ਵੀ ਦੱਬੀ ਵੀ, ਪਹਿਲਾਂ ਵੀ ਲੰਬੜਦਾਰਨੀ ਦੀ ਵੀ ਉਹਦੀ ਵੀ ਦੱਬੀ ਵੀ ਹੈ ਜੀ ਲਾਗ ਹਾਲ ਵੀ।
ਹੂੰ
ਉਹਨਾਂ ਦੀ ਵੀ ਉਹ ਕਹਿੰਦੇ ਜੀ, ਉਹ ਖੁਦ ਉਹਨਾਂ ਗੰਨਾ ਬੀਜਿਆ ਬਹਾਲ ਵੀ, ਉਹਦੀ ਵੀ ਦੱਬੀ ਜਾਂਦੇ, ਕਹਿੰਦੇ ਤੇਰੀ ਉੱਪਰ ਹੈ ਜੀ ਇੱਕਣਾ ਜੇ ਕਦੇ ਜ਼ਮੀਨ ਉੱਧਰ ਹੈ ਜੀ ਇੱਧਰ ਕਰੀ ਜਾਂਦੇ ਜੀ ਉਹਦੀ ਹਾਲ।
ਅੱਜ ਜਿਹੜੀ ਪੀੜਤ ਕੁੜੀ ਹੈ ਉਸਨੇ ਇਹ ਵੀ ਗੱਲ ਆਖੀ ਹੈ ਕਿ ਅਸੀਂ ਇਨਕੁਆਇਰੀ ਕਰਾਉਣਾ ਚਾਹੁੰਦੇ ਹਾਂ ਸੀਬੀਆਈ ਤੋਂ, ਜਾਂਚ ਹੋਣੀ ਚਾਹੀਦੀ ਪ੍ਰਾਪਰਟੀ ਦੀ।
ਹਾਂਜੀ
ਤੁਸੀਂ ਮੰਗ ਕਰਦੇ ਹੋ ਕਿਤੇ ਨਾ ਕਿਤੇ ਕਿ ਜਾਂਚ ਹੋਣੀ ਚਾਹੀਦੀ ਹੈ?
ਹਾਂਜੀ, ਸਾਡੀ ਜ਼ਮੀਨ ਜਾਂ ਜਾਂਚ ਹੋਣੀ ਚਾਹੀਦੀ ਜਿਹੜੀ ਇਹਨਾਂ ਨੇ ਦੱਬੀ ਵੀ ਹੈ ਸਾਡੀ ਜ਼ਮੀਨ ਜੀ। ਅਸੀਂ ਤਾਂ ਆਪ ਕਹਿੰਦੇ ਹਾਂ ਜੀ, ਇਹ ਜਿਹੜੀ ਹੋਰ ਦੀ ਦ- ਦੂਏ ਲਾਗ ਦੇ ਪੜੋਸੀਆਂ ਦੀ ਦੱਬੀ ਵੀ, ਉਹ ਪਰ ਜਾਂਚ ਹੋਣੀ ਚਾਹੀਦੀ ਜ਼ਮੀਨ ਦੀ ਜੀ, ਵੀ ਕਿੰਨੀ ਜ਼ਮੀਨ ਉਹਨਾਂ ਦੀ ਵੀ ਦੱਬੀ ਵੀ ਹੈ ਜੀ ਲਾਗ।
ਅੱਜ ਉਮਰ ਕੈਦ ਦੀ ਸਜ਼ਾ ਸੁਣਾਤੀ ਪਾਸਟਰ ਬਜਿੰਦਰ ਨੂੰ, ਤਾਂ ਇਸ ਨੂੰ ਕਿਵੇਂ ਦੇਖਦੇ ਹੋ ਕਿ ਉਸ ਕੁੜੀ ਨੂੰ ਇਨਸਾਫ ਮਿਲਿਆ, ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ, ਮਿਲਿਆ ਜੀ, ਮਿਲਿਆ ਜ਼ਰੂਰ ਜੀ। ਇਹ ਤਾਂ ਮਹਾਰਾਜ ਨੇ ਬਹੁਤ ਸੁਣੀ ਹੈ ਜੀ, ਉਹਦੇ ਕਰਕੇ ਇਨਸਾਫ ਮਿਲਣਾ ਚਾਹੀਦਾ। ਜਿਹੜੇ ਨਿਗਾਹ ਇਹਨੇ ਉਹ ਕਰਿਆ ਵੀ ਤੂੰ ਹੱਤਿਆ ਕਰੀ ਉਹ ਕੁੜੀ ਗੱਲ ਜੀ।
ਹੁਣ ਵੀ ਜਿਹੜੀ ਜ਼ਮੀਨ ਹੈ ਉਹ ਪਾਸਟਰ ਬਜਿੰਦਰ ਦੀ ਬੂਥਗੜ੍ਹ ਜਿਹੜੀ ਚਰਚ ਬਣਾਈ ਉਸ ਦੇ ਅੰਡਰ ਹੈ, ਅਜੇ ਵੀ ਅਜੇ ਵੀ ਛੱਡੀ ਨਹੀਂ ਹੋਈ ਤੁਹਾਡੀ, ਕਬਜ਼ਾ ਉਸ ਦਾ ਹੀ ਹੈ।
ਹਾਂਜੀ, ਉਹਦੇ ਅੰਡਰ ਹੈ ਜੀ ਹਾਲ ਵੀ ਜੀ। ਹਾਂਜੀ, ਇਹਦੇ ਅੰਡਰ ਹੈ ਜੀ ਹਾਲ। ਇਹ ਨਹੀਂ ਸਾਨੂੰ ਛੱਡੀ ਨਹੀਂ ਜੀ ਹਾਲ, ਕਬਜ਼ਾ ਉਸੀ ਦੀ ਹੈ ਜੀ ਹਾਲ ਜੀ।
ਅੱਛਾ, ਪਰ ਹੁਣ ਤੁਹਾਡੀ ਮੰਗ ਹੈ ਜਿਹੜੀ ਤੁਸੀਂ ਡੀਐਸਪੀ ਨੂੰ ਦਰਖਾਸਤ ਦਿੱਤੀ ਹੈ, ਕੇਸ ਤੁਸੀਂ ਜਿੱਤ ਗਏ, ਨਿਸ਼ਾਨਦੇਹੀ ਵਾਸਤੇ ਦਰਖਾਸਤ ਦਿੱਤੀ ਹੋਈ।
ਹਾਂਜੀ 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 ਦਰਖਾਸਤ ਦਿੱਤੀ ਵੀ ਹੈ ਜੀ ਅਸੀਂ ਜੀ। ਅਸੀਂ ਐਂ ਕਹਿੰਦੇ ਵੀ ਸਾਨੂੰ ਜ਼ਮੀਨ ਸਾਡੀ ਮਿਲਣੀ ਚਾਹੀਦੀ ਹੈ ਜੀ ਸਾਨੂੰ।
ਬਿਲਕੁਲ, ਤੁਸੀਂ ਦੇਖੋ ਕਿ ਨਾਲ ਦੀ ਨਾਲ ਰਵਿੰਦਰ ਸਿੰਘ ਵਜੀਦਪੁਰ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਰਵਿੰਦਰ ਜੀ, ਬਹੁਤ ਜਿਹੜਾ ਮਾਮਲਾ ਭਖਿਆ ਸੀ ਪਾਸਟਰ ਬਜਿੰਦਰ ਦਾ ਚਾਰ ਸਾਲ ਪਹਿਲਾਂ ਵੀ, ਜੋ ਤੁਹਾਡੇ ਨਾਲ ਝੜਪ ਹੋਈ ਸੀ, ਫੋਨ ਫੋਨ ਵੀ ਤੁਹਾਡੇ ਰੋਕ ਰੱਖ ਲਏ ਸੀ, ਮੀਡੀਆ ਦੇ ਮੈਕ ਵੀ ਰੱਖ ਲਏ ਸੀ, ਤਾਂ ਇਹ ਕਿਸਾਨ ਦੀ ਜ਼ਮੀਨ ਨੂੰ ਲੈ ਕੇ ਮਾਮਲਾ ਭਖਿਆ ਸੀ, ਕੀ ਹੋਇਆ ਸੀ ਥੋੜ੍ਹਾ ਵਿਸਤਾਰ ਨਾਲ ਦੱਸ।
ਦੇਖੋ ਤੇ ਜੀ, ਪਹਿਲਾਂ ਤਾਂ ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਪਖੰਡ ਦਾ ਭਾਂਡਾ ਫੁੱਟਿਆ ਏ। ਜਿੰਨੀ ਆਸ ਨਹੀਂ ਸੀ ਉਸ ਤੋਂ ਵੱਧ ਅੱਜ ਫੈਸਲਾ ਸੁਣ ਕੇ ਅਦਾਲਤ ਦਾ ਖੁਸ਼ੀ ਹੋਈ ਹੈ ਕਿ ਉਸ ਨੂੰ ਟਿਲ ਡੈਥ, ਪੂਰੀ ਸਾਹ ਲੈਣ ਤੱਕ, ਜਿੰਨੇ ਚਿਰ ਵੀ ਉਹ ਸਾਹ ਲੈਂਦਾ, ਉਮਰ ਭਰ ਜਿਉਂਦਾ, ਉਨਾ ਦੇਰ ਦੀ ਜੋ ਸਜ਼ਾ ਉਹਨੂੰ ਮਿਲੀ ਹੈ। ਅੱਗੇ ਵੀ ਆਸ ਕਰਦੇ ਹਾਂ ਕਿ ਜੇ ਉੱਚ ਅਦਾਲਤਾਂ ਵੀ ਇਸ 'ਤੇ ਕਾਇਮ ਰਹਿਣਗੀਆਂ। ਉਦੋਂ ਦੀ ਗੱਲ ਇਹ ਸੀ ਕਿ ਸਾਡੇ ਕੋਲ ਇਹ ਲਖਵੀਰ ਸਿੰਘ ਜੀ ਬੂਥਗੜ੍ਹ ਤੋਂ ਆਉਂਦੇ, ਕਿਸਾਨੀ ਲੋਕ ਹਿੱਤ ਮਿਸ਼ਨ ਵੱਲੋਂ ਟੋਲ ਟੋਲ ਪਲਾਜ਼ਾ ਬੜੌਦੀ 'ਤੇ ਧਰਨਾ ਚੱਲ ਰਿਹਾ ਸੀ।
ਅਸੀਂ ਉਸ ਸਮੇਂ ਕੋਈ ਕਿਸਾਨਾਂ ਨੂੰ ਨਾਲ ਲੈ ਕੇ ਕਿਤੇ ਆਪਣੇ ਪੱਤਰਕਾਰ ਇਕੱਠੇ ਹੋ ਕੇ ਜਦੋਂ ਜਾ ਕੇ ਇਹਨਾਂ ਦਾ ਮੌਕਾ ਦੇਖਿਆ, ਇਹਨਾਂ ਤੋਂ ਬਿਆਨ ਲਏ, ਤਾਂ ਸਭ ਤੋਂ ਪਹਿਲਾਂ ਇਨ ਉਹਨਾਂ ਦੇ ਫਿਰ ਵਰਜਨ ਲੈਣ ਦੇ ਲਈ, ਉਹਨਾਂ ਦਾ ਪੱਖ ਜਾਣਨ ਦੇ ਲਈ ਅਸੀਂ ਉਹਦੇ ਡੇਰੇ ਵਿੱਚ ਗਏ ਤਾਂ ਮੂਹਰੇ ਸਿਕਿਉਰਟੀ 'ਤੇ ਇੱਕ ਔਰਤ ਸੀ।
ਪਾਸਟਰ ਦੇ ਡੇਰੇ 'ਚ ਗਏ ਸੀ ਬੂਥਗੜ੍ਹ
ਡੇਰੇ ਵਿੱਚ ਗਏ ਸੀ ਤੇ ਸਾਡੇ ਨਾਲ ਕੁਝ ਕ- ਕਿਸਾਨ ਆਗੂ ਹਾਜ਼ਰ ਸੀ, ਮ- ਪੰਜ ਛੇ ਪੱਤਰਕਾਰ ਸੀ। ਉਹਨਾਂ ਨੇ ਕਿਹਾ, ਜੋ ਮਹਿਲਾ ਉੱਥੇ ਸਿਕਿਉਰਟੀ ਗਾਰਡ ਸੀ, ਕਿ ਵੀ ਠੀਕ ਹੈ ਤੁਸੀਂ, ਉਹਨਾਂ ਨੇ ਸਾਨੂੰ ਗੇਟ ਤੇ ਅੰਦਰ ਲੈ ਆਂਦਾ, ਇੱਥੇ ਬੈਠੋ ਮੈਂ ਬੁਲਾਉਂਦੀ ਹਾਂ। ਉਸ ਤੋਂ ਬਾਅਦ ਇੱਕਦਮ ਵਾਪਸ ਆਈ, ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਬਾਹਰ ਕੱਢ ਦਿਓ। ਸਾਨੂੰ ਕਹਿੰਦੇ ਜੀ ਬਾਹਰ ਚੱਲੋ। ਅਸੀਂ ਕਿਹਾ ਵੀ ਸਿਰਫ ਅਸੀਂ ਪੱਖ ਲੈਣਾ, ਮੈਕ ਸਾਡੇ ਕੋਲ ਨੇ, ਅ, ਉਹਨਾਂ ਨੂੰ ਬੁਲਾਓ।
ਹਾਂਜੀ,
ਤਾਂ ਉਹਨਾਂ ਨੇ ਇੱਕਦਮ ਕੋਈ ਆਵਾਜ਼ ਉੱਚੀ ਕੱਢੀ, ਉਸ ਦੇ ਨਾਲ ਹੀ ਕਾਫੀ ਬੰਦੇ ਇਕੱਠੇ ਹੋ ਕੇ ਆ ਗਏ ਤੇ ਉਹਨਾਂ ਦੇ ਬਾਹਰੋਂ ਵੀ ਬੰਦੇ, ਇਹ ਮੀ ਜਿਹੜਾ ਇਹਦਾ ਸ਼ਖਸ ਸਿੱਖ ਚਿਹਰੇ ਵਿੱਚ ਰਹਿੰਦਾ, ਇਹ ਸਾਰੇ ਆ ਗਏ ਉੱਥੇ, ਜਿੰਨੇ ਵੀ ਪੱਤਰਕਾਰਾਂ ਦੇ ਫੋਨ ਖੋਲ੍ਹੇ।
ਅੱਛਾ ਜੀ।
ਉਸੇ ਸਮੇਂ ਹਿੰਮਤ ਸਿੰਘ ਐਸਐਚਓ ਸੀ ਬਲਾਕ ਮਾਜਰੀ ਥਾਣੇ, ਅਸੀਂ ਫੋਨ ਕੀਤਾ, ਉਹ ਆ ਗਏ, ਉਹ ਦੋਨਾਂ ਧਿਰਾਂ ਨੂੰ ਥਾਣੇ ਲਿਆਏ। ਜਦੋਂ ਥਾਣੇ ਅਸੀਂ ਸਵਾਲ ਪਰ ਸਵਾਲ ਕੀਤਾ, ਪਰ ਉਹ ਆਪਣਾ ਸ਼ਕਤੀ ਪ੍ਰਦਰਸ਼ਨ ਕਰਨ ਲਈ, ਡਰਾਉਣ ਲਈ ਕਿ ਬਦਮਾਸ਼ੀ ਇੰਨੀ ਕਰਦੇ ਸੀ, ਬੱਸ ਭਰ ਕੇ ਲਿਆਏ ਥਾਣੇ ਦੇ ਵਿੱਚ। ਅਸੀਂ ਉਹੀ ਪੱਤਰਕਾਰ ਪੰਜ ਛੇ ਬੰਦੇ ਸੀ। ਜਦੋਂ ਅਸੀਂ ਆਪਣੇ ਪੱਖ ਰੱਖੇ, ਚਲੋ ਫਿਰ ਉਹ ਆਪਣੀ ਗਲਤੀ ਮੰਨ ਕੇ ਭਾਵੇਂ ਚਲੇ ਗਏ। ਅਸੀਂ ਉਹਨਾਂ ਨੂੰ ਸਮਝਾਇਆ ਕਿ ਤੁਸੀਂ ਆਪਣਾ ਪ੍ਰਚਾਰ ਕਰੋ, ਤੁਹਾਨੂੰ ਕੋਈ ਕਿਸੇ ਤਰ੍ਹਾਂ ਦੇ ਪਰ ਪਖੰਡਵਾਦ ਜਾਂ ਲੋਕਾਂ ਨਾਲ ਧੱਕੇਸ਼ਾਹੀ ਬਦਮਾਸ਼ੀ ਨਾ ਕਰੋ, ਇਹ ਧਰਮ ਦਾ ਕਰਮ ਨਹੀਂ ਹੈ। ਉਸ ਤੋਂ ਬਾਅਦ ਜਦੋਂ ਇਹ ਲਖਵੀਰ ਸਿੰਘ ਜੀ ਨੇ ਦੁਬਾਰੇ ਮਿਣਤੀ ਕਰਾਉਣ ਲਈ ਕਿਸਾਨਾਂ ਦੇ ਉਹਦੇ ਨਾਲ ਕਿਹਾ ਜਾ ਕੇ, ਤਾਂ ਭਾਵੇਂ ਉੱਥੇ ਮਿਣਤੀ ਵੀ ਹੋਈ ਹੈ, ਨਿਸ਼ਾਨੀਆਂ ਵੀ ਲਗਾਈਆਂ, ਪਰ ਉਹ ਜੋ ਸਭ ਕੁਝ ਸਾਹਮਣੇ ਆ ਜਾਂਦਾ ਸੀ, ਪਟਵਾਰੀ ਕਾਨੂੰਗੋ ਕੱਢ ਕੇ ਦਿੰਦਾ ਸੀ, ਉਸ ਨੂੰ ਇਹਨਾਂ ਨੇ ਮੁੜ ਕੇ ਪ੍ਰਵਾਨ ਨਹੀਂ ਕੀਤਾ। ਉਹਦੀ ਥਾਂ ਨਿਕਲਣ ਦੇ ਬਾਵਜੂਦ ਵੀ ਜਿਉਂਦਾ ਤਿਉਂ ਹੈ। ਫਿਰ ਜਦੋਂ ਇਕੱਠੇ ਹੋ ਕੇ ਉਹ ਗੱਲਬਾਤ ਕਰ ਰਹੇ ਸੀ ਸੜਕ ਦੇ ਉੱਤੇ, ਉਹ ਪੱਤਰਕਾਰ ਵੀ ਮੌਜੂਦ ਸੀ, ਕਿਸਾਨ ਆਗੂ ਮੌਜੂਦ ਸੀ, ਕੁਝ ਪਿੰਡਾਂ ਦੇ ਹੋਰ ਸੀ ਨੌਜਵਾਨ, ਸਿਰਫ ਰੋਡ 'ਤੇ ਖੜ੍ਹੇ ਨੇ। ਤਾਂ ਆ ਕੇ ਇਹਨਾਂ ਨੇ ਪਹਿਲਾਂ ਆਪਣੇ ਬੰਦੇ ਭੇਜੇ, ਤਾਂ ਉੱਥੇ ਪੱਤਰਕਾਰਾਂ ਦੇ ਉਹ ਫੋਨ 'ਤੇ ਮੈਕ ਖੋਹ ਕੇ ਲੈ ਗਏ। ਉਸ ਤੋਂ ਬਾਅਦ ਜਦੋਂ ਗੱਲ ਪੱਕੀ ਤਾਂ ਉਹਨਾਂ ਦੇ ਹੋਰ ਬੰਦੇ ਅੰਦਰੋਂ ਡਾਂਗਾਂ, ਰਾੜਾਂ, ਸੋਟੇ ਲੈ ਕੇ ਆ ਗਏ। ਦੇਖਦੇ ਹੀ ਦੇਖਦੇ ਜਿੰਨੇ ਵੀ ਅਸੀਂ ਉੱਥੇ ਬੰਦੇ ਹੋਰ ਮੌਜੂਦ ਸੀ, ਭੱਜ ਕੇ ਆਪਣੀ ਜਾਨ ਬਚਾਈ, ਉੱਧਰ ਉੱਧਰ ਲੁੱਕ ਕੇ ਸਾਈਡਾਂ 'ਤੇ ਹੋ ਗਏ, ਕਿਉਂਕਿ ਰਾਤ ਦਾ ਸਮਾਂ ਸੀ, ਝਾੜੀਆਂ ਦੇ ਵਿੱਚ ਸਾਈਡ ਨੂੰ ਹੋ ਕੇ। ਪਰ ਜਿੰਨੇ ਵੀ ਵਾਹਨ, ਉਹਨਾਂ ਨੂੰ ਪਤਾ ਨਹੀਂ ਕੀ ਪਹਿਚਾਣ ਸੀ ਕਿ ਇਹ ਵਾਹਨ ਸਾਡੇ ਨਹੀਂ ਹੈ, ਕੋਈ ਵੀ ਵਾਹਨ ਨਹੀਂ ਛੱਡਿਆ ਉਹਨਾਂ ਨੇ। ਗੱਡੀਆਂ ਤਾਂ ਤੋੜਤੀਆਂ ਬੁਰੀ ਤਰ੍ਹਾਂ ਜਿੰਨੀਆਂ ਵੀ ਗੱਡੀਆਂ ਤੀਆਂ ਜੀ, ਗੱਡੀਆਂ ਤੋੜ ਕੇ ਜਿੰਨੇ ਮੋਟਰਸਾਈਕਲ ਤੇ ਉਹ ਤੋੜ ਕੇ ਚੁੱਕ ਕੇ ਅੰਦਰ ਲੈ ਗਏ।
ਤੁਹਾਡੀਆਂ ਸਾਰੀਆਂ ਜਿੰਨੀਆਂ ਹੈ
ਉਹਦੇ ਨਾਲ ਸਾਡੇ ਇੱਕ ਬੰਦੇ ਨੂੰ ਵੀ ਅੰਦਰ ਲੈ ਗਏ। ਫਿਰ ਮੌਕੇ 'ਤੇ ਹੀ ਸੂਚਿਤ ਕਰਕੇ ਡੀਐਸਪੀ ਸਾਹਿਬ ਬਰਾੜ ਸਾਹਿਬ ਸੀ ਉਦੋਂ ਮੁੱਲਾਂਪੁਰ, ਉਹ ਆਏ, ਉਹਨਾਂ ਨੇ ਆ ਕੇ ਮੋਟਰਸਾਈਕਲ ਵੀ ਛਡਾਏ, ਉਹ ਬੰਦੇ ਨੂੰ ਉੱਥੇ ਲਿਜਾ ਕੇ ਦਾਖਲ ਕਰਾਇਆ ਕਰਾਲੀ। ਫਿਰ ਕਿਸਾਨਾਂ ਦੇ ਦਬਾਅ ਦੇ ਨਾਲ, ਭਾਵੇਂ ਉਦੋਂ ਨਹੀਂ ਤਾਂ ਪੁਲਿਸ ਵੀ ਇਹਨਾਂ ਦੇ ਅੱਗੇ ਢਿੱਲੀ ਪੈ ਜਾਂਦੀ ਸੀ, ਪਰ ਉਦੋਂ ਉਹਨਾਂ ਨੇ ਚੰਗੀ ਇਹਨਾਂ 'ਤੇ ਕੇਸਾਂ ਦੀਆਂ ਧਾਰਾਂ ਲਗਾਤੀਆਂ, ਚੰਗਾ ਕੇਸ ਜ਼ਬਰਦਸਤ ਹੋ ਗਿਆ। ਇੱਧਰ ਉਹਨਾਂ ਨੇ ਜੋ ਝਗੜਾ ਦਿਖਾਇਆ ਸੀ, ਸਾਡੇ ਕੁਝ ਇੱਕ ਦੋ ਬੰਦਿਆਂ 'ਤੇ ਵੀ ਛੋਟੀਆਂ-ਮੋਟੀਆਂ ਧਾਰਾਂ ਲਗਾ ਕੇ ਕ੍ਰੋਸ ਕੇਸ ਬਣਾਇਆ ਸੀ, ਪਰ ਉਹ 'ਤੇ ਜ਼ਬਰਦਸਤ ਧਾਰਾ ਸੀ, ਛੇ ਮਹੀਨੇ ਇਹਦਾ ਆ ਵੀ ਨਹੀਂ ਖੁੱਲ੍ਹਿਆ ਡੇਰਾ।
ਕ੍ਰੋਸ ਕੇਸ ਬਣਾਤਾ,
ਪਰ ਉਹ ਕੁਝ ਬੰਦੇ ਉਹ ਵਿੱਚ ਸਾਡੇ ਫੇਰ ਇਹਨਾਂ ਨਾਲ ਬੈਠ ਕੇ ਸਮਝੌਤਾ ਕਰ ਗਏ। ਪਰ ਉਦੋਂ ਦੀ ਤੁਹਾਨੂੰ ਤੇਜੀ ਜੀ ਇੱਕ ਗੱਲ ਹੋਰ ਵੀ ਦੱਸ ਦੇਵਾਂ, ਕਿ ਜਿੱਥੇ ਜੇਕਰ ਇਹ ਧਰਮ ਦੀ ਆੜ ਲੈਂਦੇ ਨੇ, ਉਸ ਸਮੇਂ ਕਿਸਾਨਾਂ ਦੇ ਨਾਲ ਲਖਵੀਰ ਸਿੰਘ ਦੀ ਮਦਦ ਦੇ ਉੱਤੇ ਚੰਡੀਗੜ੍ਹ ਤੋਂ ਜਿੰਨੀਆਂ ਕੈਥੋਲਿਕ ਚਰਚਾਂ ਨੇ, ਉਹਨਾਂ ਦੇ ਜਿਹੜੇ ਮੁਖੀ ਨੇ ਜਾਂ ਹੋਰ ਪਾਸਟਰ ਨੇ ਜਾਂ ਪ੍ਰਚਾਰਕ ਨੇ, ਉਹ ਪਹੁੰਚੇ। ਬਕਾਇਦਾ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਕਿ ਸਾਡਾ ਈਸਾਈ ਧਰਮ ਨਾਲ ਇਹਨਾਂ ਦਾ ਕੋਈ ਵੀ ਸੰਬੰਧ ਨਹੀਂ, ਸਾਡਾ ਸਿਰਫ ਤੇ ਸਿਰਫ ਪ੍ਰਚਾਰ ਕਰਨਾ, ਅਸੀਂ ਘਰਾਂ ਵਿੱਚ ਜਾ ਕੇ ਕਰਦੇ ਹਾਂ ਜਾਂ ਚਰਚ ਵਿੱਚ। ਇਸ ਤਰ੍ਹਾਂ ਦੇ ਕੋਈ ਵੀ ਸਟੇਜਾਂ ਲਾਉਣੀਆਂ, ਕੁੜੀਆਂ ਨੂੰ ਨਚਾਉਣਾ, ਕੋਈ ਇੱਦਾਂ ਵੀ ਉਹਨਾਂ ਨੇ ਬਿਲਕੁਲ ਵੀ ਇਹਨਾਂ ਦਾ ਖੰਡਨ ਕਰ ਦਿੱਤਾ ਸੀ। ਪਰ ਉਸ ਤੋਂ ਬਾਅਦ ਵੀ ਹੁਣ ਉਹਨਾਂ ਦੀ ਬਦਮਾਸ਼ੀ ਲਗਾਤਾਰ ਵੱਧਦੀ ਜਾ ਰਹੀ ਸੀ। ਹੁਣ ਵੀ ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ 'ਤੇ ਵੀ ਕਿੰਨਾ ਉਹਨਾਂ ਦਾ ਦਬਾਅ ਹੈ ਜਾਂ ਅਸਰ ਹੈ ਕਿ ਇੱਥੇ ਹਰ ਐਤਵਾਰ ਜਾਂ ਵੀਰਵਾਰ ਇੱਥੇ ਪ੍ਰੋਗਰਾਮ ਹੁੰਦਾ ਹੈ ਜੀ ਬੜੌਦੀ ਟੋਲ 'ਤੇ, ਅਤੇ ਆਪਾਂ ਗੱਡੀ ਖੜ੍ਹੀ ਕਰ ਦਈਏ ਤੁਰੰਤ ਚਲਾਨ ਹੈ, ਪਰ ਉੱਥੇ ਤੁਸੀਂ ਦੇਖਿਓ ਰਾਤ ਨੂੰ ਜਾ ਕੇ ਬਲੋਕ ਹੁੰਦੀ ਹੈ ਸੜਕ ਪੂਰੀ ਦੀ ਪੂਰੀ, ਅਤੇ ਉੱਥੇ ਪੁਲਿਸ ਦੀ ਸਿਕਿਉਰਿਟੀ ਵੀ ਲੱਗੀ ਹੁੰਦੀ ਹੈ। ਰਾਤ ਨੂੰ ਹਜ਼ਾਰਾਂ ਦੇ ਵਿੱਚ ਥਰੀ ਵੀਲਰ ਗੱਡੀਆਂ, ਬੱਸਾਂ ਕਿਵੇਂ ਨਿਕਲਦੇ? ਕੋਈ ਐਕਸੀਡੈਂਟਾਂ ਦਾ ਕਾਰਨ ਬਣਦਾ ਤਾਂ ਉਲਟਾ ਉਹਦੇ ਗਲ ਪੈ ਜਾਂਦੇ ਨੇ, ਉਹਦੇ ਕੱਪੜੇ ਪਾੜ ਦਿੰਦੇ ਨੇ, ਉਹਦਾ ਬਾਂਹ ਤੋੜ ਦਿੰਦੇ ਨੇ, ਅਤੇ ਉੱਥੇ ਕੋਈ ਵੀ ਨਿਯਮ ਇਹ ਲਾਗੂ ਨਹੀਂ ਹੈ। ਪਰ ਜੇਕਰ ਹੁਣ ਦੇਰ ਸਵੇਰ ਇਹ 'ਤੇ ਇਹ ਸਜ਼ਾ ਹੋਈ ਹੈ, ਉੱਚ ਅਦਾਲਤਾਂ ਵੀ ਇਸ ਪਾਸੇ ਵੱਲ ਧਿਆਨ ਦੇਣ। ਪਤਾ ਨਹੀਂ ਕਿੰਨੀਆਂ ਕੁ ਪੀੜਤ ਔਰਤਾਂ ਅੱਗੇ ਆਉਣੀਆਂ ਨੇ, ਕਿੰਨੀਆਂ ਕੁ ਨੂੰ ਇਹਨਾਂ ਨੇ ਜਾਨੋਂ ਮਾਰ ਕੇ ਖਪਾ ਦਿੱਤਾ, ਕਿੰਨੇ ਲਖਵੀਰ ਸਿੰਘ ਵਰਗੇ ਕਿਸਾਨ ਨੇ ਜਿਨ੍ਹਾਂ ਦੀਆਂ ਇਹਨਾਂ ਨੇ ਅੱਜ ਠੱਗੀਆਂ ਕੀਤੀਆਂ ਹੋਈਆਂ, ਪੈਸਾ ਦੱਬਿਆ ਹੋਇਆ ਜਾਂ ਇਹ ਜ਼ਮੀਨਾਂ ਦੱਬੀਆਂ ਹੋਈਆਂ ਨੇ। ਸੋ
ਇਨਕੁਆਇਰੀ ਮੰਗੀ ਹੈ ਉਸ ਪੀੜਤ ਕੁੜੀ ਨੇ ਕਿ ਸੀਬੀਆਈ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਪਾਸਟਰ ਬਜਿੰਦਰ ਦੀ, ਕਿ ਰਾਤੋਂ ਰਾਤ ਇੰਨੀਆਂ ਪ੍ਰਾਪਰਟੀਆਂ ਕਿਵੇਂ ਬਣੀਆਂ ਕਰੋੜਾਂ ਰੁਪਏ ਦੀ। ਇਸ ਰੋਡ ਦੇ ਉੱਤੇ ਮੇਰੇ ਖਿਆਲ ਪੰਜ ਦਸ ਕਰੋੜ ਤੋਂ ਘੱਟ ਪਰ ਏਕੜ ਹੈ ਵੀ ਨਹੀਂ।
ਬਿਲਕੁਲ ਜੀ, ਦੇਖੋ ਪਹਿਲਾਂ ਤਾਂ ਇਹ ਆ ਗੁਰਦੁਆਰਾ ਸਾਹਿਬ ਦੇ ਬਲਾਕ ਮਾਜਰੀ ਆ ਸਾਹਮਣੇ ਜਿਹੜੀ ਜਗ੍ਹਾ ਪਈ ਹੈ ਜੀ, ਇੱਥੇ ਆ ਗਏ ਦੋ ਹਜ਼ਾਰ ਸੋਲਾਂ ਦੇ ਕਰੀਬ ਗੱਲ ਹੋਵੇਗੀ ਜੀ। ਇੱਥੇ ਇਲਾਕੇ ਨੇ ਵਿਰੋਧ ਕੀਤਾ ਵੀ ਗੁਰੂ ਘਰ ਦੇ ਅੱਗੇ ਜਦੋਂ ਇਹ ਸਪੀਕਰ ਲਗਾਉਂਦੇ ਸੀ, ਇੱਥੋਂ ਇਹ ਭੱਜ ਕੇ ਬੂਥਗੜ੍ਹ ਚਲੇ ਗਏ। ਬੂਥਗੜ੍ਹ ਵੀ ਜੋ ਪੁੱਡੇ ਵੱਲੋਂ ਉੱਥੇ ਰੋਕ ਲੱਗੀ ਹੋਈ ਹੈ, ਉੱਥੇ ਕੋਈ ਵੀ ਉਸਾਰੀ ਨਹੀਂ ਹੋ ਸਕਦੀ ਉਹ ਥਾਂ 'ਤੇ। ਫਿਰ ਕਰੋੜਾਂ ਰੁਪਏ ਦੀ ਜਗ੍ਹਾ ਸਭ ਤੋਂ ਮਹਿੰਗੀ ਇਹਨਾਂ ਨੇ ਜਾ ਕੇ ਟੋਲ ਪਲਾਜ਼ਾ ਬੜੌਦੀ 'ਤੇ ਲਈ ਹੈ। ਹੁਣ ਸੁਣਿਆ ਹੈ ਕਿ ਰਾਮਨਗਰ ਹਿਮਾਚਲ ਜਾਂ ਹਰਿਆਣੇ ਦਾ ਏਰੀਆ ਪੈਂਦਾ ਬੱਦੀ ਦੇ ਨੇੜੇ, ਉੱਥੇ ਵੀ ਸੁਣਿਆ ਹੀ ਹੈ। ਅਤੇ ਇੱਥੇ ਇੱਕ ਨਿਊ ਚੰਡੀਗੜ੍ਹ ਪੈਟਰੋਲ ਪੰਪ ਵੀ ਦੱਸਿਆ ਜਾ ਰਿਹਾ ਜੀ, ਕੋਠੀ ਰਿਹਾਇਸ਼ ਵੀ ਇੱਥੇ ਹੈ, ਅਤੇ ਉਹਦੀ ਵੀ ਇਨਕੁਆਰੀ ਹੋਣੀ ਚਾਹੀਦੀ ਹੈ ਕਿ ਜਦੋਂ ਇਹ ਲੋਕਾਂ ਨੂੰ ਕਹਿੰਦੇ ਨੇ ਕਿ ਜੇ ਤੁਹਾਡੇ ਦੁੱਖ ਤਾਂ ਭੱਜਣਗੇ, ਆਪਣੇ ਆਪ ਪੈਸਾ ਜੇਬਾਂ ਦਾ ਖੂਹ ਵਿੱਚ ਸੁੱਟ ਦਿਓ, ਕਹਿੰਦੇ ਕੋਈ ਉੱਥੇ ਸੁੱਟਵਾ ਦਿੰਦੇ ਨੇ ਅਤੇ ਆਪ ਚੁੱਕ ਲੈਂਦੇ ਨੇ। ਫਿਰ ਉਹ ਪੈਸੇ ਦਾ ਹਿਸਾਬ ਕਿਤਾਬ ਕੀ ਹੈ, ਕਾਹਦੇ 'ਤੇ ਲੱਗਦਾ ਉਹ? ਫਿਰ ਜੋ ਇੱਦਾਂ ਦੇ ਪਖੰਡ ਜਾਲ ਦੇ ਵਿੱਚ ਲੋਕਾਂ ਨੂੰ ਭਰਮਾ ਕੇ ਲੁੱਟਿਆ ਜਾ ਰਿਹਾ, ਜੋ ਬੋਲਦਾ ਉਹਨੂੰ ਕੁੱਟਿਆ ਜਾ ਰਿਹਾ। ਸੋ ਇਹ ਵੀ ਈਡੀ ਰਾਹੀਂ ਵੀ ਇਹਦੀ ਜਾਂਚ ਹੋਣੀ ਚਾਹੀਦੀ ਹੈ। ਸੋ ਇਹਦਾ ਪਰਦਾਫਾਸ਼ ਹੋਣਾ ਚਾਹੀਦਾ ਕਿ ਜੋ ਧਰਮ ਦੇ ਨਾਂ 'ਤੇ ਪਖੰਡ ਹੁੰਦਾ ਹੋਵੇ।
ਪਰ ਲੱਗਦਾ ਕਿ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਹੁਣ ਮਾਨਯੋਗ ਅਦਾਲਤ ਨੇ ਸਜ਼ਾ ਦਿੱਤੀ ਹੈ, ਤਾਂ ਹੋਰ ਵੀ ਜਿਹੜੇ ਇਸ ਤਰੀਕੇ ਦੀਆਂ ਧਰਮ ਦੀ ਆੜ ਲਾ ਕੇ ਬੈਠੇ ਨੇ, ਕਈ ਡੇਰਿਆਂ ਦੇ ਵਿੱਚ ਕੋਈ ਚਰਚ ਖੋਲ੍ਹ ਕੇ ਬੈਠਿਆ, ਗੁਰਦੁਆਰਾ ਸਾਹਿਬ ਦੇ ਵਿੱਚ ਵੀ ਹੋ ਸਕਦਾ ਕੋਈ ਇਸ ਤਰੀਕੇ ਦੇ ਬਾਬੇ, ਤਾਂ ਉਹਨਾਂ ਦੀ ਵੀ ਕਿਤੇ ਨਾ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੀਆਂ ਧੀਆਂ ਭੈਣਾਂ ਨੇ ਬੋਲਣਾ ਚਾਹੀਦਾ ਜਿਸ ਤਰੀਕੇ ਨਾਲ ਇਸ ਪੀੜਤ ਕੁੜੀ ਨੇ ਬੋਲਿਆ, ਸਭ ਕੁਝ ਅੱਗੇ ਆਇਆ।
ਹੂੰ ਹੂੰ ਬਿਲਕੁਲ ਜੀ, ਪਖੰਡ ਦਾ ਦੇਖੋ ਵਿਰੋਧ ਹੋਣਾ ਚਾਹੀਦਾ। ਜਿਵੇਂ ਇਸ ਤੋਂ ਖਿਲਾਫ ਸਾਡਾ ਲੋਕ ਹਿੱਤ ਮਿਸ਼ਨ ਦਾ ਸਭ ਤੋਂ ਪਹਿਲਾਂ ਵਿਰੋਧ ਸ਼ੁਰੂ ਹੋਇਆ ਸੀ, ਜਿਵੇਂ ਹੁਣ ਭਗਤ ਸਿੰਘ ਦੁਆਬੀ ਜਾਂ ਸਰਬਜੀਤ ਸਿੰਘ ਰੌਕੀ, ਉਹ ਉਹਨਾਂ ਨੇ ਆ ਕੇ ਬਹੁਤ ਇਹਨਾਂ ਪੀੜਤ ਲੜਕੀਆਂ ਦੇ ਨਾਲ ਖੜ੍ਹ ਕੇ ਪੈਰਵਾਈ ਕੀਤੀ ਹੈ। ਸਾਨੂੰ ਜਿੱਥੇ ਵੀ ਅਜਿਹਾ ਧੱਕਾ ਜਾਂ ਪਖੰਡ ਹੁੰਦਾ ਹੈ, ਅੱਗੇ ਆਉਣਾ ਚਾਹੀਦਾ, ਬੋਲਣਾ ਚਾਹੀਦਾ, ਇਹ ਤਾਂ ਹੀ ਸੰਭਵ ਹੋਵੇਗਾ।
ਹੂੰ ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਮਾਮਲਾ ਪਾਸਟਰ ਬਜਿੰਦਰ ਦਾ ਭਖਿਆ ਹੋਇਆ ਹੈ, ਤਾਂ ਜਗਦੇਵ ਸਿੰਘ ਮਲੋਆ ਵੀ ਸਾਡੇ ਨਾਲ ਨੇ। ਮਲੋਆ ਜੀ, ਬਹੁਤ ਗੰਭੀਰ ਮੁੱਦਾ ਸੀ, ਲਗਾਤਾਰ ਲੋਕਾਂ ਦੀ ਅੱਜ ਨਜ਼ਰਾਂ ਟਿਕੀਆਂ ਹੋਈਆਂ ਸੀ ਕਦੋਂ ਇੱਕ ਤਰੀਕ ਆਵੇ, ਕਦੋਂ ਪਾਸਟਰ ਬਜਿੰਦਰ ਦੇ ਬਾਰੇ ਪਤਾ ਲੱਗੇ ਕੀ ਸਜ਼ਾ ਸੁਣਾਈ ਗਈ ਹੈ। ਪਰ ਪੀੜਤ ਕੁੜੀ ਤੇ ਉਹਦੇ ਪਰਿਵਾਰਕ ਮੈਂਬਰ ਇਹ ਸੋਚ ਰਹੇ ਸੀ ਕਿ ਕਿਤੇ ਨਾ ਕਿਤੇ ਦਸ ਸਾਲ ਜਾਂ ਵੀਹ ਸਾਲ ਦੀ ਕੈਦ ਹੋ ਸਕਦੀ ਪਾਸਟਰ ਬਜਿੰਦਰ, ਪਰ ਮਾਨਯੋਗ ਅਦਾਲਤ ਨੇ ਉਮਰ ਕੈਦ ਦੀ, ਟਿਲ ਡੈਥ ਦੀ, ਇੱਕ ਲੱਖ ਜੁਰਮਾਨਾ ਲਾ ਕੇ ਸਜ਼ਾ ਸੁਣਾਈ ਹੈ।
ਮੈਂ ਸਮਝਦਾ ਤੇਜੀ ਜੀ ਵੀ ਇਹ ਵੀ ਸਜ਼ਾ ਉਹਨੂੰ ਘੱਟ ਲਾਈ ਆ, ਇਹਦੀਆਂ ਪ੍ਰਾਪਰਟੀਆਂ ਸੀਲ ਕਰਨੀਆਂ ਚਾਹੀਦੀਆਂ। ਜਿਵੇਂ ਇਹਨਾਂ ਨੇ ਮਤਲਬ ਮੈਂ ਸਮਝਦਾ ਜਿਹੜੇ ਸੱਚੀ ਚਰਚ ਵਾਲੇ, ਸੱਚੇ ਈਸਾਈ ਭਾਈਚਾਰਾ ਜਿਹੜਾ, ਉਹ ਹਮੇਸ਼ਾ ਤੋਂ ਇਹਦਾ ਵਿਰੋਧ ਕਰਦਾ ਆਇਆ, ਕਿਉਂਕਿ ਜੇ ਆਪਾਂ ਬਾਈਬਲ ਦੇ ਵਿਚਾਰ ਕਰ ਲਈਏ ਤਾਂ ਉਹਨਾਂ 'ਚ ਇਹ ਚੀਜ਼ਾਂ ਨਹੀਂ ਹੈਗੀਆਂ। ਜਿਹੜਾ ਪਖੰਡਵਾਦ ਇਹਨੇ ਚਲਾਇਆ ਹੋਇਆ, ਇਹ ਪਖੰਡਵਾਦ ਦੇ ਸਿਰ 'ਤੇ ਹੀ ਆਪਣੀ ਰੋਟੀ ਸੇਕ ਰਿਹਾ। ਆ ਪ੍ਰਾਪਰਟੀਆਂ ਜਿਹੜੀਆਂ ਬਣਾਈਆਂ ਹੋਈਆਂ, ਇਹਨਾਂ ਦੇ ਘਰਾਂ ਦੀਆਂ ਗੱਲਾਂ ਕਰ ਲਈ, ਘਰ ਇਹਨਾਂ ਦੇ ਕਈ ਆ ਪੰਜਾਬ 'ਚ, ਮੇਰਾ ਖਿਆਲ ਆ ਵੀ ਜੇ ਜ਼ਿਆਦਾ ਨਹੀਂ ਤਾਂ ਦਸ ਜਗ੍ਹਾ ਇਹਦੇ ਘਰ ਬਣਾਏ ਹੋ, ਬੜ ਬੜੀਆਂ ਕੋਠੀਆਂ। ਹੁਣ ਆ ਪਿੱਛੇ ਡੇਰਾ ਬਣਾਇਆ ਇਹਨਾਂ ਨੇ ਜਿਹੜਾ ਬੜੌਦੀ ਟੋਲ ਪਲਾਜ਼ੇ ਕੋਲ ਨਿਊ ਚੰਡੀਗੜ੍ਹ ਦੇ ਵਿੱਚ, ਇਹ ਇਹ ਜਿਹੜਾ ਇਹ ਉਹਨੇ ਵੱਧ ਪੈਸਿਆਂ ਦੀ ਜ਼ਮੀਨ ਜਿਹੜੀ ਨਾ, ਮਤਲਬ ਆਮ ਰੇਟ ਤੋਂ ਵੱਧ ਦੇ ਕੇ ਪੈਸੇ ਲਿੱਤੇ, ਉਹ ਇੰਨੇ ਕਰੋੜਾਂ ਦੇ ਹਿਸਾਬ ਨਾਲ ਪੈਸੇ ਆਏ ਕਿੱਥੋਂ ਇਹਦੇ ਕੋਲੇ? ਦੂਜੀ ਗੱਲ ਇੱਥੇ ਇੱਕ ਮੈਂ ਤੁਹਾਨੂੰ ਹੋਰ ਦੱਸ ਦਵਾਂ, ਤੁਹਾਡੇ ਚੈਨਲ ਜਰੀਏ ਮੈਂ ਇੱਕ ਅਪੀਲ ਵੀ ਕਰਨਾ ਚਾਹੁੰਦਾ। ਪਹਿਲੀ ਗੱਲ ਤਾਂ ਇਹ ਪੰਜਾਬ ਦਾ ਨਹੀਂ ਹੈਗਾ ਬੰਦਾ। ਦੂਜੀ ਗੱਲ, ਜਿੰਨੇ ਵੀ ਇੱਥੇ ਚਰਚ ਜਾਂਦੇ ਉਹ ਪੰਜਾਬੀ ਕੋਈ ਵੀ ਨਹੀਂ ਜਾਂਦਾ, ਬਹੁਤ ਘੱਟ ਗਿਣਤੀ 'ਚ ਜਾਂਦੇ ਆ ਜਿਹੜੇ ਪੰਜਾਬੀ। ਰਾਜਸਥਾਨ ਤੋਂ ਬਕਾਇਦਾ ਬੱਸਾਂ ਭਰ ਕੇ ਲੈ ਜਾਂਦੇ ਆਪਣਾ ਸ਼ਕਤੀ ਪ੍ਰਦਰਸ਼ਨ ਕਰਨ ਦੇ ਲਈ, ਜਿਹਦਾ ਬਾਈਕਾਟ ਹੋਣਾ ਚਾਹੀਦਾ। ਤੇ ਮੈਂ ਤਾਂ ਇੱਕ ਅਪੀਲ ਹੋਰ ਕਹੂੰਗਾ ਵੀ ਇਹਦੇ ਡੇਰੇ ਜ਼ਰੂਰ ਸੀਲ ਹੋਣੇ ਚਾਹੀਦੇ ਆ। ਅਸੀਂ ਤਾਂ ਇਸ ਸੰਬੰਧੀ ਪੰਚਾਇਤਾਂ ਇਕੱਠੀਆਂ ਕਰਕੇ ਡੀਸੀ ਨੂੰ ਮੰਗ ਪੱਤਰ ਵੀ ਦੇਵਾਂਗੇ ਇਹਦੇ ਸੰਬੰਧੀ।
ਪਰ ਅੱਜ ਜਿਹੜਾ ਇਨਸਾਫ ਮਿਲਿਆ ਇੱਕ ਪੀੜਤ ਕੁੜੀ ਨੂੰ, ਲੱਗਦਾ ਕਿ ਹੋਰ ਵੀ ਕਿਤੇ ਨਾ ਕਿਤੇ ਇਸ ਤਰੀਕੇ ਨਾਲ ਧਰਮ ਦੀ ਆੜ ਲੈ ਕੇ ਬੈਠੇ ਹੋਣਗੇ ਬਾਬੇ ਵੱਖ-ਵੱਖ ਜਗ੍ਹਾ ਡੇਰਿਆਂ ਦੇ ਵਿੱਚ ਵੀ, ਜਾਂ ਕੋਈ ਗੁਰਦੁਆਰਾ ਸਾਹਿਬ ਵੀ ਹੋ ਸਕਦਾ, ਕੋਈ ਮੰਦਿਰ ਦੇ ਵਿੱਚ ਹੋ ਸਕਦਾ, ਕਿਸੇ ਧਾਰਮਿਕ ਸਥਾਨ ਤੇ ਵੀ ਹੋ ਸਕਦਾ, ਉਹਨਾਂ ਦਾ ਹੀ ਪਰਦਾਫਾਸ਼ ਹੋਣਾ ਚਾਹੀਦਾ, ਕਿਉਂਕਿ ਇਸ ਤਰੀਕੇ ਨਾਲ ਅਗਰ ਧੀਆਂ ਭੈਣਾਂ ਅੱਗੇ ਆਉਣਗੀਆਂ ਤਾਂ ਮਾਨਯੋਗ ਅਦਾਲਤ ਉਹਨਾਂ ਦੀ ਜ਼ਰੂਰ ਸੁਣਵਾਈ ਕਰਦੀ, ਜਿਸ ਤਰੀਕੇ ਨਾਲ ਇਹ ਹੋਇਆ।
ਬਿਲਕੁਲ ਆਉਣਾ ਚਾਹੀਦਾ ਜੀ। ਦੇਖੋ ਪਖੰਡ ਆ ਨਾ, ਪਖੰਡ ਦਾ ਕੋਈ ਧਰਮ ਨਹੀਂ ਹੋਇਆ ਕਰਦਾ। ਉਹ ਗੁਰਦੁਆਰਿਆਂ 'ਚ ਵੀ ਹੋ ਸਕਦਾ, ਉਹ ਮੰਦਿਰਾਂ 'ਚ ਵੀ ਹੋ ਸਕਦਾ, ਉਹ ਚਰਚ 'ਚ ਵੀ ਹੋ ਸਕਦਾ, ਉਹ ਆਪਣੇ ਮਸਜਿਦਾਂ ਦੇ ਵਿੱਚ ਵੀ ਹੋ ਸਕਦਾ। ਪਖੰਡ ਦਾ ਕੋਈ ਧਰਮ ਨਹੀਂ ਹੋਇਆ ਕਰਦਾ। ਜਿਹੜਾ ਧਰਮੀ ਪੁਰਖ ਹੁੰਦਾ ਉਹ ਪਖੰਡ ਨਹੀਂ ਕਰਦਾ ਹੁੰਦਾ ਕਦੇ। ਦੂਜੀ ਗੱਲ ਆ, ਜੇ ਧੀਆਂ ਭੈਣਾਂ ਨਾਲ ਅਜਿਹੀ ਇਹੋ ਜਿਹੇ ਕੋਈ ਵੀ ਕੰਮ ਹੁੰਦੇ ਆ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ। ਤੇ ਇੱਕ ਜਿਹੜੀ ਮਾਣਯੋਗ ਅਦਾਲਤ ਨੇ ਉਹਨੂੰ ਸਜ਼ਾ ਸੁਣਾਈ ਆ, ਵੈਸੇ ਤਾਂ ਸ਼ਲਾਘਾਯੋਗ ਕਦਮ ਆ, ਪਰ ਕਿਤੇ ਇਹ ਨਾ ਹੋਵੇ ਕਿ ਜਿਵੇਂ ਪ੍ਰਸ਼ਾਸਨ ਤੇ ਇੱਥੇ ਵੀ ਪ੍ਰੈਸ਼ਰ ਬਣਾਈ ਜਾਂਦੇ ਆਪਣਾ, ਤੇ ਕੱਲ੍ਹ ਨੂੰ ਸੱਚੇ ਸੌਦੇ ਵਾਲੇ ਮੰਗਣ, ਜਦ ਖੁਸ਼ੀਆਂ ਅਸੀਂ ਵੀ ਬੜੀਆਂ ਮਨਾਈਆਂ ਸੀ, ਪਰ ਉਹ ਤੀਆ ਦਿਨ ਪਰੋਲ ਤੇ ਆ ਜਾਂਦਾ, ਆਹ ਤਾਂ ਕੋਈ ਤੁਕ ਨਹੀਂ ਬਣਿਆ। ਫਿਰ ਇਹਨਾਂ ਨੂੰ ਤਾਂ ਫਿਰ ਸਿੰਘ ਸੋਧਾ ਲਾਉਂਦੇ ਆ, ਫਿਰ ਇਹ ਫਿਰ ਕਹਿੰਦੇ ਜੀ ਇਹ ਜਿਹੜੇ ਸਿੱਖ ਹੈ ਇਹ ਕਾਨੂੰਨ ਤੋਂ ਬਾਹਰ ਦੀਆਂ ਗੱਲਾਂ ਕਰਦੇ ਆ।
ਲੱਗਦਾ ਕਿ ਪਰੋਲ ਦੁਬਾਰਾ ਮਿਲ ਸਕਦੀ ਤਰੀਕੇ ਸਰਸੇ ਮਿਲ ਰਹੀ ਹੈ।
ਦੇਖੋ ਜੀ, ਇਹਨਾਂ ਦੀ ਸੈਂਟਰ ਤੱਕ ਸਿੱਧੀ ਗੱਲਬਾਤ ਆ, ਜਿਵੇਂ ਸਰਸੇ ਵਾਲੇ ਦੀ ਆ, ਉਹ ਲੋ ਇਹਦਾ ਵੋਟਾਂ ਦੀ ਰਾਜਨੀਤੀ ਕਰਦੇ ਆ ਉਹ। ਮੈਂ ਤੁਹਾਨੂੰ ਇੱਕ ਹੋਰ ਦੱਸ ਦਵਾਂ, ਇੱਥੇ ਜਦੋਂ ਇਹਨੇ ਸਟਾਰਟ ਕਰਿਆ ਕੰਮ ਤਾਂ ਇੱਥੇ ਕੋਈ ਸਾਡੇ ਕੈਬਨਿਟ ਮੰਤਰੀ ਪੰਜਾਬ ਦੇ ਆ ਕੇ ਇੱਥੇ ਉਦਘਾਟਨ ਕਰਕੇ ਗਏ ਸੀਗੇ।
ਤੇ ਨਾਲ ਲੋਕਲ ਲੀਡਰ ਵੀ ਸੀਗੇ। ਤਾਂ ਘੱਟੋ ਘੱਟ ਜ- ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ, ਜਿੰਨੇ ਵੀ ਸਾਡੇ ਮੋਤਬਰ ਲੀਡਰ ਕਿਸੇ ਵੀ ਪਾਰਟੀ ਨਾਲ ਰਿਲੇਟਡ ਆ, ਬਈ ਕਿਤੇ ਵੀ ਕੁਝ ਕਰਨ ਤੋਂ ਪਹਿਲਾਂ, ਕੋਈ ਉਦਘਾਟਨ ਤੋਂ ਪਹਿਲਾਂ ਪਹਿਲਾਂ ਉਹਦੀ ਬੈਕਗ੍ਰਾਉਂਡ ਦੇਖੋ ਵੀ ਬੰਦੇ ਦਾ ਪਿਛੋਕੜ ਕੀ ਆ। ਉਹ ਤਾਂ ਲੁੱਟ ਮਾਰੇ ਦਾ ਸੱਜਣ ਠੱਗ ਆ ਅੱਜ ਦੇ ਜਿਹੜੇ ਅੱਜ ਦੀ ਦੁਨੀਆ ਦੇ ਇਹ ਇਸ ਟਾਈਮ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਅੱਜ ਮਾਨਯੋਗ ਅਦਾਲਤ ਨੇ ਸਜ਼ਾ ਸੁਣਾਈ ਹੈ, ਜਿੱਥੇ ਪੀੜਤ ਕੁੜੀ ਨੂੰ ਇਨਸਾਫ ਮਿਲਿਆ ਹੈ, ਦੂਜੇ ਪਾਸੇ ਮਾਮਲਾ ਚਾਰ ਸਾਲ ਪਹਿਲਾਂ ਦਾ ਵੀ ਸਾਹਮਣਾ ਕਿਸਾਨ ਦਾ ਆ ਗਿਆ, ਜਿੱਥੇ ਕਿ ਕਿਸਾਨ ਵੱਲੋਂ ਇਹ ਕਿਹਾ ਗਿਆ ਕਿ ਮੇਰੀ ਜ਼ਮੀਨ ਅਜੇ ਵੀ ਪਾਸਟਰ ਬਜਿੰਦਰ ਦਾ ਜੋ ਬੂਥਗੜ੍ਹ ਦੇ ਵਿੱਚ ਚਰਚ ਬਣਾਈ ਹੋਈ ਹੈ, ਉਸ ਦੇ ਵਿੱਚ ਕਬਜ਼ਾ ਕੀਤੀ ਹੋਈ ਹੈ। ਇਸੇ ਨੂੰ ਲੈ ਕੇ ਮਾਨਯੋਗ ਅਦਾਲਤ ਤੋਂ ਕਿਸਾਨ ਵੱਲੋਂ ਕਿਹਾ ਗਿਆ ਕਿ ਮੈਂ ਕੇਸ ਜਿੱਤ ਚੁੱਕਾ, ਡੀਐਸਪੀ ਮੁੱਲਾਂਪੁਰ ਨੂੰ ਐਪਲੀਕੇਸ਼ਨ ਦਿੱਤੀ ਹੈ ਲਿਖ ਕੇ। ਦੂਜੇ ਪਾਸੇ ਨਿਸ਼ਾਨਦੇਹੀ ਹੋਵੇਗੀ ਤਾਂ ਪਾਸਟਰ ਬਜਿੰਦਰ ਦੇ ਜੋ ਚਰਚ ਬਣਾਈ ਹੋਈ, ਉਸ ਦੇ ਵਿੱਚੋਂ ਕਿਸਾਨ ਦੀ ਹੁਣ ਕਦੋਂ ਉਹ ਦੱਬੀ ਹੋਈ ਜ਼ਮੀਨ ਵਾਪਸ ਆਉਂਦੀ ਹੈ, ਤੁਹਾਨੂੰ ਬਾਅਦ ਸਮਾਂ ਦੱਸੇਗਾ। ਪਰ ਹੁਣ ਉਸ ਪੀੜਤ ਕੁੜੀ ਨੇ ਵੀ ਇਨਸਾਫ ਦੀ ਇੱਕ ਹੋਰ ਗੁਹਾਰ ਲਗਾਈ ਹੈ ਕਿ ਇੱਕ ਤਾਂ ਮੈਨੂੰ ਖਤਰਾ ਹੈ, ਦੂਜੇ ਪਾਸੇ ਸੀਬੀਆਈ ਤੋਂ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਇਸ ਪਾਸਟਰ ਬਜਿੰਦਰ ਕੋਲ ਕਿੱਥੋਂ ਆਈ ਹੈ ਇੰਨੀ ਪ੍ਰਾਪਰਟੀ, ਕਿਵੇਂ ਡੇਰਾ ਬਣਿਆ, ਕਿਵੇਂ ਵੱਡੀਆਂ ਗੱਡੀਆਂ ਤੇ ਕਿਵੇਂ ਇਸ ਤਰੀਕੇ ਦੇ ਆਲੀਸ਼ਾਨ ਘਰ ਬਣੇ ਨੇ। ਤਾਂ ਇਸ ਤਰੀਕੇ ਨਾਲ ਪ੍ਰਾਪਰਟੀ ਦੀ ਅਗਰ ਜਾਂਚ ਹੁੰਦੀ ਹੈ ਤਾਂ ਕਈ ਕਿਸਾਨਾਂ ਦੀਆਂ ਦੱਬੀਆਂ ਹੋਈਆਂ ਜ਼ਮੀਨਾਂ ਜਿਹੜੀਆਂ ਉਸ ਇਨਕੁਆਇਰੀ ਦੇ ਵਿੱਚ ਨਿਕਲ ਸਕਦੀਆਂ ਨੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।